ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਸਮੇਂ ਦੇ ਹਿਸਾਬ ਨਾਲ ਜਿਹੜੀ ਜਿਹੜੀ ਵੀਡੀਓ ਤੁਹਾਡੇ ਜਾਣਕਾਰੀ ਲਈ ਵਾਧਾ ਕਰਦੀ ਆ ਤੇ ਤੁਹਾਨੂੰ ਲੋੜ ਹੁੰਦੀ ਆ ਜਿਹੜੀ ਵੀਡੀਓ ਲਈ, ਉਹ ਆਪਾਂ ਵੀਡੀਓ ਤੁਹਾਡੇ ਲਈ ਸਮੇਂ-ਸਮੇਂ ਸਿਰ ਬਣਾਉਂਦੇ ਰਹਿੰਦੇ ਆ। ਸੋ ਇਸ ਵਾਰ ਵੀ ਤੁਹਾਡੇ ਲਈ ਵਧੀਆ ਜਾਣਕਾਰੀ ਵਾਲੀ ਵੀਡੀਓ, ਸੋ ਇਸ ਵਾਰੀ ਵੀ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਏ ਆ। ਅੱਜ ਆਪਾਂ ਦੋਸਤੋ ਜਿਹੜੀ ਗੱਲਬਾਤ ਕਰਾਂਗੇ, ਉਹ ਗੱਲਬਾਤ ਇਹ ਆ ਕਿ ਆਪਾਂ 50 ਮੁਰਗੀਆਂ ਤੋਂ ਮਹੀਨੇ ਦੀ ਕਿੰਨੀ ਕਮਾਈ ਕਰ ਸਕਦੇ ਹਾਂ, ਕਿਹੜੇ-ਕਿਹੜੇ ਖਰਚੇ ਆਪਾਂ ਨੂੰ ਆਉਣਗੇ ਜੇਕਰ 50 ਮੁਰਗੀਆਂ ਤੋਂ ਆਪਾਂ ਕੰਮ ਸਟਾਰਟ ਕਰਦੇ ਹਾਂ। ਬਹੁਤ ਸਾਰੇ ਵੀਰਾਂ ਦੀ ਇਹ ਦਿਲੀ ਤਮੰਨਾ ਹੁੰਦੀ ਆ ਕਿ ਆਪਾਂ ਕੋਈ ਵੀ ਜਦੋਂ ਕੰਮ ਕਰਦੇ ਹਾਂ, ਉਹਦੇ ਨਾਲ ਨਾਲ ਆਪਾਂ ਨੂੰ ਇੱਕ ਸਾਈਡ ਬਿਜ਼ਨਸ ਕਰਨ ਦੀ ਚਾਹਨਾ ਹੁੰਦੀ ਆ, ਤਾਂ ਕਿ ਆਪਾਂ ਮਹੀਨੇ ਦਾ 5-7 ਹਜ਼ਾਰ ਜਾਂ 10,000 ਉਹਨਾਂ ਤੋਂ ਕਮਾ ਸਕੀਏ, ਤਾਂ ਜੋ ਆਪਣਾ ਸਰਕਲ ਵਧੀਆ ਚੱਲ ਸਕੇ। ਸੋ ਆਪਾਂ ਤੁਹਾਨੂੰ 50 ਮੁਰਗੀਆਂ ਦੇ ਖਰਚੇ ਤੇ ਆਮਦਨ ਤੁਹਾਨੂੰ ਦੱਸਾਂਗੇ ਕਿ ਕਿੰਨੀ ਹੁੰਦੀ ਆ, ਸਾਰੇ ਖਰਚੇ ਕੱਢ ਕੇ ਕਿੰਨੀ ਤੁਹਾਨੂੰ ਪ੍ਰੋਫਿਟ ਮਹੀਨੇ ਦਾ ਹੋਊਗਾ 50 ਮੁਰਗੀਆਂ ਤੋਂ। ਸੋ ਵੀਡੀਓ ਨਾਲ ਦੋਸਤੋ ਬਣੇ ਰਹੋ, ਵੀਡੀਓ ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਆ ਤੇ ਜਾਣਕਾਰੀ ਵਾਲੀ ਹੋਊ। ਸੋ ਜਦੋਂ ਦੋਸਤੋ ਆਪਾਂ ਕੰਮ ਕਰਨਾ, ਹੁਣ ਤੁਸੀਂ ਹਿਸਾਬ ਲਾ ਲਓ ਕਿ ਅਪ੍ਰੈਲ ਦਾ ਮਹੀਨਾ ਲਗਭਗ 18-19 ਅਪ੍ਰੈਲ ਹੋ ਚੁੱਕਿਆ। ਸੋ ਹੁਣ ਜਿਹੜਾ ਬੱਚਾ ਪਾਉਣ ਦਾ ਸਮਾਂ ਬਿਲਕੁਲ ਸਹੀ ਹੈਗਾ, ਨਾ ਤਾਂ ਹੁਣ ਜ਼ਿਆਦਾ ਗਰਮੀ ਆ, ਨਾ ਜ਼ਿਆਦਾ ਠੰਡ ਆ। ਮੌਸਮ ਵਿੱਚ ਵਿੱਚ ਠੰਡਾ ਵੀ ਹੋ ਜਾਂਦਾ ਤੇ ਥੋੜ੍ਹੀ ਬਹੁਤੀ ਗਰਮੀ ਵੀ ਸਟਾਰਟ ਹੋ ਚੁੱਕੀ ਆ। ਸੋ ਜਿਹੜੇ ਵੀਰਾਂ ਨੇ ਹੁਣ ਨਵਾਂ ਕੰਮ ਸਟਾਰਟ ਕਰਨਾ ਗਾ, ਜਿਹੜੇ ਵੀਰ ਘੱਟ ਬੱਚਿਆਂ ਤੋਂ ਕੰਮ ਸਟਾਰਟ ਕਰਨਾ ਚਾਹੁੰਦੇ ਨੇ, ਉਹ ਅਪ੍ਰੈਲ ਦੇ ਮਹੀਨੇ 'ਚ ਸਟਾਰਟ ਕਰ ਸਕਦੇ ਨੇ। ਤੇ ਅਪ੍ਰੈਲ ਦਾ ਮਹੀਨਾ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ ਗਾ, ਕਿਉਂਕਿ ਅਪ੍ਰੈਲ ਦੇ ਮਹੀਨੇ 'ਚ ਜਦੋਂ ਆਪਾਂ ਬੱਚਾ ਪਾਉਣੇ ਆ, ਉਹ ਅੱਗੇ ਜਾ ਕੇ ਸਹੀ ਸਰਦੀਆਂ 'ਚ ਜਿਹੜਾ ਆਂਡੇ 'ਤੇ ਆਉਂਦਾ ਗਾ। ਸੋ ਹੁਣ ਆਪਾਂ ਜਿਹੜੀ ਅੱਗੇ ਗੱਲਬਾਤ ਕਰਾਂਗੇ ਉਹ ਆ, ਜਦੋਂ ਦੋਸਤੋ ਤੁਸੀਂ 50 ਮੁਰਗੀਆਂ ਤੋਂ ਆਂਡੇ ਲੈਣੇ ਨੇ ਤਾਂ ਤੁਹਾਨੂੰ 70 ਬੱਚੇ ਪਾਉਣੇ ਪੈਣਗੇ, 60 ਜਾਂ 70 ਬੱਚੇ ਪਾਉਣੇ ਪੈਣਗੇ, ਕਿਉਂਕਿ ਥੋੜ੍ਹੇ ਬਹੁਤੇ ਉਹਨਾਂ 'ਚੋਂ ਮਰ ਵੀ ਜਾਂਦੇ ਨੇ, ਠੀਕ ਆ ਨਾ ਜੀ। ਚਲੋ ਆਪਾਂ ਨਹੀਂ ਚਾਹੁੰਦੇ ਕਿ ਬੱਚੇ ਮਰਨ ਕਿਸੇ ਦੇ, ਚੂਚੇ ਮਰਨ ਕਿਸੇ ਦੇ, ਪਰ ਜਿਹੜਾ ਹਿਸਾਬ ਕਿਤਾਬ ਪੂਰਾ ਆਪਾਂ ਨੂੰ ਲਾ ਕੇ ਚੱਲਣਾ ਪੈਂਦਾ ਗਾ। ਜੇਕਰ ਆਪਾਂ 60 ਜਾਂ 70 ਬੱਚੇ ਲੈ ਕੇ ਆਉਣੇ ਆ, ਉਹਨਾਂ 'ਚੋਂ 50 ਵਧੀਆ, 50 ਤੋਂ ਉੱਪਰ ਵੀ ਹੋ ਸਕਦੇ ਨੇ, ਘੱਟ ਤੋਂ ਘੱਟ 50 ਤਾਂ ਬੜੇ ਹੀ ਵਧੀਆ ਤਰੀਕੇ ਨਾਲ ਉਹ 'ਚੋਂ ਪਲ ਜਾਣਗੇ। ਸੋ ਜਦੋਂ ਆਪਾਂ 50 ਬੱਚੇ ਪਾਲ ਲਏ ਦੋਸਤੋ, ਜਦੋਂ ਆਪਾਂ ਘੱਟ ਤੋਂ ਘੱਟ ਰੇਟ ਦੱਸਾਂਗੇ ਆਂਡੇ ਦਾ, ਆਂਡੇ ਦਾ ਰੇਟ ਸਰਦੀਆਂ 'ਚ ਘੱਟ ਤੋਂ ਘੱਟ 10 ਤੋਂ ਲੈ ਕੇ 15 ਰੁਪਏ ਤੱਕ ਚੱਲਦਾ। ਆਪਾਂ ਫਿਰ ਵੀ 10 ਰੁਪਏ ਹੀ ਆਂਡਾ ਲਗਾਵਾਂਗੇ, ਠੀਕ ਆ ਜੀ। ਇੱਕ ਮੁਰਗੀ ਦੀ ਖੁਰਾਕ ਆ ਜਿਹੜੀ ਉਹ ਇੱਕ ਦਿਨ ਦੀ, ਆਪਾਂ ਪਹਿਲਾਂ ਵੀ ਵੀਡੀਓ 'ਚ ਦੱਸ ਚੁੱਕੇ ਆ, ਇੱਕ ਮੁਰਗੀ ਦੀ ਇੱਕ ਦਿਨ ਦੀ ਲਗਭਗ 5 ਰੁਪਏ ਖੁਰਾਕ ਆ, ਜੇਕਰ ਆਪਾਂ ਉਹਨੂੰ ਪ੍ਰੋਪਰ ਬਾਜ਼ਾਰੂ ਫੀਡ ਤੇ ਪਾਲਦੇ ਹਾਂ, ਵਧੀਆ ਫੀਡ ਤੇ, ਜਿਹੜੀ ਆਪਾਂ ਬੋਰੀ ਫੀਡ ਦੀ ਲੈ ਕੇ ਆਉਣੇ ਆ, ਜੇਕਰ ਆਪਾਂ ਵਧੀਆ ਫੀਡ ਤੇ ਪਾਲਦੇ ਹਾਂ ਤਾਂ ਇੱਕ ਦਿਨ 'ਚ ਮੁਰਗੀ 5 ਰੁਪਏ ਤੋਂ ਵੱਧ ਨਹੀਂ ਖਾਂਦੀ। ਇਹ ਹੁਣ ਤੁਹਾਨੂੰ ਖਰਚਾ ਘੱਟ ਕਿਵੇਂ ਕਰਨਾ, ਇਹ ਵੀ ਤੁਹਾਨੂੰ ਮੈਂ ਗੱਲ ਦੱਸਣ ਜਾ ਰਿਹਾ ਗਾ, ਇਹ ਘੱਟ ਕਿਵੇਂ ਕਰਨਾ ਖਰਚਾ। ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਾਂ ਹਰਾ ਚਾਰਾ ਇਹਨਾਂ ਨੂੰ ਪਾ ਕੇ ਜਾਂ ਆਪਣੇ ਘਰ ਦਾ ਰਹਿੰਦ ਖੂੰਹਦ ਹੁੰਦੀ ਆ, ਰੋਟੀਆਂ ਹੁੰਦੀਆਂ ਨੇ, ਠੀਕ ਹੈ ਜੀ, ਸਬਜ਼ੀਆਂ ਦੀ ਰਹਿੰਦ ਖੂੰਹਦ ਹੋ ਗਈ ਜਾਂ ਫਿਰ ਹੋਰ ਕੁਝ ਵੀ ਹਰੇ ਬਾਈ ਇਹਨਾਂ ਨੂੰ ਪਾ ਕੇ ਚੰਗੀ ਤਰ੍ਹਾਂ ਪਾਲ ਸਕਦੇ ਹਾਂ, ਤਾਂ ਇਹ 5 ਰੁਪਏ ਤੋਂ ਵੀ ਘੱਟ ਤਿਆਰ ਹੋ ਜੂ ਮੁਰਗੀ ਇੱਕ ਦਿਨ 'ਚ, ਜਿਹੜਾ ਫੀਡ ਖਾਂਦੀ ਆ। ਆਪਾਂ ਜੇਕਰ 5 ਰੁਪਏ ਫੀਡ ਲਗਾ ਕੇ ਚੱਲੀਏ 50 ਮੁਰਗੀਆਂ ਦੀ, ਤਾਂ 250 ਰੁਪਏ ਇੱਕ ਦਿਨ ਦੇ 50 ਮੁਰਗੀਆਂ ਦੇ ਹੋ ਗਏ, ਜੇਕਰ ਆਪਾਂ ਪ੍ਰੋਪਰ ਉਹਨਾਂ ਨੂੰ ਫੀਡ ਤੇ ਪਾਲਦੇ ਹਾਂ, ਠੀਕ ਆ ਜੀ। ਆਂਡੇ ਦਾ ਜਿਹੜਾ ਰੇਟ ਆ ਦੋਸਤੋ, ਘੱਟ ਤੋਂ ਘੱਟ ਮਾੜੇ ਤੋਂ ਮਾੜਾ ਰੇਟ ਵੀ, ਜੇਕਰ ਆਪਾਂ ਬਿਲਕੁਲ ਹੀ ਘੱਟ ਤੋਂ ਘੱਟ ਰੇਟ ਦੀ ਗੱਲ ਕਰੀਏ ਤਾਂ 10 ਰੁਪਏ ਤੋਂ ਤਾਂ ਆਂਡਾ ਡਿੱਗਦਾ ਹੀ ਨਹੀਂ। ਹੁਣ ਗਰਮੀਆਂ ਦਾ ਸਮਾਂ ਦੋਸਤੋ, ਹੁਣ ਮੈਂ 10 ਰੁਪਏ ਅੰਡਾ ਵੇਚ ਰਿਹਾ ਗਾ, ਠੀਕ ਹੈ ਜੀ। ਹੁਣ ਮਤਲਬ ਕਿ ਸਰਦੀਆਂ 'ਚ ਘੱਟੋ ਘੱਟ 15, ਆਪਾਂ ਫਿਰ ਵੀ 10 ਹੀ ਲਗਾਏਗਾ। 10 ਰੁਪਏ ਦੇ ਹਿਸਾਬ ਨੂੰ ਜਿਹੜਾ ਆਂਡੇ ਹੋ ਗਏ, 50 ਅੰਡੇ ਹੋ ਗਏ, ਉਹ ਹੋ ਗਏ 500 ਰੁਪਏ ਦੇ, ਠੀਕ ਹੈ ਜੀ। 500 ਰੁਪਏ ਚੋਂ ਤੁਸੀਂ 250 ਰੁਪਏ ਕੱਢ ਦਿਓ, 250 ਰੁਪਏ ਤੁਹਾਨੂੰ ਜਿਹੜਾ ਇੱਕ ਦਿਨ ਦਾ ਮੁਰਗੀਆਂ ਤੋਂ ਪ੍ਰੋਫਿਟ ਹੋ ਗਿਆ। ਇਹ 250 ਤੋਂ 300 ਤੱਕ ਪ੍ਰੋਫਿਟ ਵੀ ਹੋ ਸਕਦਾ। ਉਹ ਤੁਸੀਂ ਆਪ ਜਿਹੜੇ ਐਫਰਟਸ ਕਰਨੇ ਆ, ਕਿਵੇਂ ਇਹਨਾਂ ਦਾ ਫੀਡ ਦਾ ਖਰਚਾ ਘੱਟ ਕਰਨਾ ਤੁਸੀਂ ਨੇ, ਕਿਵੇਂ ਇਹਨਾਂ ਨੂੰ ਰੱਖ ਰਖਾਵ ਕਰਨਾ, ਕਿਵੇਂ ਪਾਲਣਾ, ਠੀਕ ਹੈ ਜੀ। ਜੇਕਰ ਆਪਾਂ ਪ੍ਰੋਪਰ ਫੀਡ ਤੇ ਹੀ ਪਾਲਦੇ ਹਾਂ ਤਾਂ ਵੀ 250 ਰੁਪਏ ਇੱਕ ਦਿਨ ਦਾ 50 ਮੁਰਗੀਆਂ ਦਾ ਖਰਚਾ ਆਊਗਾ। ਹੁਣ ਕਈ ਵੀਰਾਂ ਨੂੰ ਅੰਦਾਜ਼ਾ ਨਹੀਂ ਹੁੰਦਾ ਕਿ ਮੁਰਗੀ ਫੀਡ ਕਿੰਨੀ ਖਾਂਦੀ, ਆਪਾਂ ਕਿੰਨੇ ਪੈਸੇ ਸੇਵ ਰੱਖਣੇ, ਆਪਣੀ ਜੇਬ 'ਚ ਕਿੰਨੇ ਪੈਸੇ ਹੋਣੇ ਚਾਹੀਦੇ ਨੇ ਜਦੋਂ ਫਾਰਮਿੰਗ ਕਰਨੀ ਆ। ਤਾਂ ਤੁਹਾਨੂੰ ਮੋਟਾ ਜਿਹਾ ਆਪਾਂ ਆਈਡੀਆ ਦੱਸਤਾ, ਇੱਕ ਮੁਰਗੀ 5 ਰੁਪਏ ਦਾ ਜਿਹੜਾ ਫੀਡ ਖਾਂਦੀ ਆ, ਵੱਡੀ ਮੁਰਗੀ। ਸੋ ਇਸ ਤਰ੍ਹਾਂ ਦੋਸਤੋ ਤੁਸੀਂ ਜਿਹੜਾ 200 ਤੋਂ ਲੈ ਕੇ 250-300 ਤੱਕ 50 ਮੁਰਗੀਆਂ ਤੋਂ ਡੇਲੀ ਦੀ ਬਚਤ ਕਰ ਸਕਦੇ ਹੋ। ਤਾਂ ਇਹ ਹੋ ਗਿਆ ਲਗਭਗ 7, 7.5, 8000 ਰੁਪਏ ਹੋ ਗਿਆ, ਠੀਕ ਹੈ ਜੀ। ਜੇਕਰ ਆਪਾਂ ਘਰੇ ਬੈਠੇ 7-8 ਹਜ਼ਾਰ ਰੁਪਏ ਕਮਾ ਸਕਦੇ ਹਾਂ ਤਾਂ ਇਦੂੰ ਵਧੀਆ ਕੀ ਹੋ ਸਕਦਾ। ਪਹਿਲੇ ਸਾਲ ਤੁਸੀਂ 50-60 ਬੱਚੇ ਪਾਓ, ਉਦੋਂ ਬਾਅਦ ਤੁਸੀਂ 100, 150 ਪਾ ਲਓ, 200 ਪਾ ਲਓ, ਠੀਕ ਹੈ ਜੀ। ਹੌਲੀ ਹੌਲੀ ਵਧਾਉਂਦੇ ਜਾਓ। ਇੱਕ ਤਾਂ ਤਜਰਬਾ ਆ ਜਾਊਗਾ ਤੁਹਾਨੂੰ, ਦੂਸਰਾ ਸਾਰਾ ਕੰਮ ਕਰਨ ਦਾ ਤੁਹਾਨੂੰ ਢੰਗ ਤਰੀਕਾ ਪਤਾ ਲੱਗ ਜੂ। ਇਸ ਤਰ੍ਹਾਂ ਦੋਸਤੋ ਤੁਸੀਂ ਸਹਾਇਕ ਧੰਦੇ ਵਜੋਂ ਵਰਤ ਸਕਦੇ ਹੋ। ਜਿਸ ਤਰ੍ਹਾਂ ਤੁਸੀਂ ਆਪਣਾ ਦੇਖਦੇ ਹੋ ਕਿ ਆਪਣਾ ਛੱਤ ਤੇ ਸੈਟਅਪ ਬਣਾਇਆ ਹੋਇਆ, ਛੱਤ ਤੇ ਵੀ ਸੈਟਅਪ ਬਣਾ ਸਕਦੇ ਹੋ।
ਦੂਸਰਾ ਜਿਹੜਾ ਤੁਸੀਂ ਸੈਟਅਪ ਬਣਾ ਸਕਦੇ ਹੋ, ਇਹ ਥੱਲੇ ਘਰ ਦੇ ਪਿੱਛੇ ਥੋੜ੍ਹੀ ਬਹੁਤੀ ਜਗ੍ਹਾ ਹੁੰਦੀ ਆ, ਉੱਥੇ ਵੀ ਬਣਾ ਸਕਦੇ ਆਂਗੇ ਆਪਾਂ। ਉੱਥੇ ਵੀ ਇਹ ਬਹੁਤ ਵਧੀਆ ਤਰੀਕੇ ਨਾਲ ਰਹਿ ਲੈਂਦੇ ਨੇਗੇ। ਸੋ ਇਹਨਾਂ ਦਾ ਖੁੱਡਾ ਪਾ ਕੇ ਜਾਂ ਸੈਟਅਪ ਤਿਆਰ ਕਰਕੇ ਇਹਨਾਂ ਨੂੰ ਆਪਾਂ ਰੱਖ ਸਕਦੇ ਹਾਂਗੇ। ਇਹਨਾਂ ਦਾ ਜ਼ਿਆਦਾ ਕੋਈ ਰੱਖ ਰਖਾਵ ਦਾ ਧਿਆਨ ਵੀ ਨਹੀਂ ਹੁੰਦਾ। ਸੋ ਸਵੇਰੇ ਸ਼ਾਮ ਇਹਨਾਂ ਨੂੰ ਫੀਡ ਪਾਉਣੀ ਹੈ। ਇਸ ਤਰ੍ਹਾਂ ਦੋਸਤੋ ਤੁਸੀਂ 7-8 ਹਜ਼ਾਰ ਰੁਪਏ ਆਰਾਮ ਨਾਲ 50 ਮੁਰਗੀਆਂ ਤੋਂ ਕਮਾ ਸਕਦੇ ਹੋ। ਸੋ ਇਦਾਂ ਦੀਆਂ ਹੋਰ ਵੀ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਵੀ ਦਬਾ ਦਿਓ, ਤਾਂ ਜੋ ਆਪਣੀਆਂ ਸਾਰੀਆਂ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕਣ। ਸੋ ਜੇਕਰ ਕਿਸੇ ਵੀਰ ਨੂੰ ਕਿਸੇ ਵਿਸ਼ੇ ਤੇ ਵੀਡੀਓ ਦੀ ਲੋੜ ਹੁੰਦੀ ਹੈ, ਕਿਸੇ ਵਿਸ਼ੇ ਤੇ ਵੀਡੀਓ ਬਣਵਾਉਣੀ ਹੁੰਦੀ ਆ, ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਕਿਸੇ ਵੀ ਵਿਸ਼ੇ ਤੇ ਵੀਡੀਓ ਬਣਵਾ ਸਕਦੇ ਹੋ। ਚੈਨਲ ਨੂੰ ਦੋਸਤੋ ਵੱਧ ਤੋਂ ਵੱਧ ਪਿਆਰ ਦਿਆ ਕਰੋ, ਸਬਸਕ੍ਰਾਈਬ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਸੀਂ ਕਿੱਥੋਂ ਦੇਖਦੇ ਹੋਗੇ, ਕਿਹੜੀ ਜਗ੍ਹਾ ਤੋਂ ਦੇਖਦੇ ਹੋ ਵੀਡੀਓ, ਕਿਹੜੇ ਜ਼ਿਲ੍ਹੇ 'ਚੋਂ ਦੇਖਦੇ ਹੋਗੇ। ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਿਆ ਕਰੋ, ਸੋ ਸਬਸਕ੍ਰਾਈਬ ਕਰਿਆ ਕਰੋ। ਸੋ ਇਸ ਤਰ੍ਹਾਂ ਹੀ ਪਿਆਰ ਬਣਾਈ ਰੱਖਿਓ ਦੋਸਤੋ। ਜਿਹਨੇ WhatsApp group 'ਚ ਐਡ ਹੋਣਾਗਾ, ਆਪਾਂ ਮੁਰਗੀਆਂ ਦੀ ਜਾਣਕਾਰੀ ਲਈ WhatsApp group ਵੀ ਬਣਾਇਆ ਹੋਇਆ, ਤਾਂ ਤੁਸੀਂ ਕਮੈਂਟ ਬਾਕਸ 'ਚ ਆਪਣਾ WhatsApp number comment ਕਰਕੇ ਉਸ ਗਰੁੱਪ 'ਚ ਵੀ ਐਡ ਹੋ ਸਕਦੇ ਹੋ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਇੱਕ ਵਾਰੀ ਫੇਰ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।